ਬਾਈ ਜੀ 12 ਮਾਡਲ ਹੈ, ਨੰਬਰ ਪੰਜਾਬ, ਪਹਿਲੇ ਘਰ ਦਾ ਨਗਦਾਂ ਦਾ ਨਿਕਲਿਆ ਟਰੈਕਟਰ।
ਹਾਂਜੀ, ਠੀਕ ਹੈ ਜੀ।
ਇਹ ਬਾਈ ਜੀ 97 ਮਾਡਲ ਆ, ਹਾਈ ਸਪੀਡ ਵਾਲਾ TU, ਮੋਟੀ ਕਰੈਂਕ ਵਾਲਾ ਇੰਜਣ ਹੈ ਇਹਦਾ।
ਹਾਂਜੀ, ਠੀਕ ਹੈ ਜੀ।
ਇਹ ਬਾਈ ਜੀ 98 ਮਾਡਲ ਟਰੈਕਟਰ ਹੈ, ਨੰਬਰ HR ਆ, ਦੋ ਵਾਰੀ ਪੰਜਾਬ 'ਚ ਨਾ ਹੋਇਆ, ਜਮਾਂ A1 condition ਆ ਜੀ।
98 ਮਾਡਲ। ਹਾਂਜੀ,
93 ਮਾਡਲ ਆ, ਨੰਬਰ ਪੰਜਾਬ ਦਾ, PB 4 Faridkot ਦਾ।
ਠੀਕ ਹੈ ਜੀ। ਠੀਕ ਹੈ ਜੀ।
ਜਿੰਨਾ ਟਰੈਕਟਰ ਸਾਰਾ ਰੰਗ ਰੂਪ ਦਾ ਹੈ ਤਾਂ ਓਰੀਜਨਲ ਹੀ ਆ, ਕਿਤੇ ਨਹੀਂ ਵੱਜਿਆ। ਇਹ 95 ਮਾਡਲ ਟਰੈਕਟਰ ਆ ਵੀਰੇ, ਜਿੰਨਾ ਹੈਗਾ ਸਾਰਾ ਓਰੀਜਨਲ A to Z, ਜਮਾਂ A1 condition ਆ ਟਰੈਕਟਰ ਦੀ।
ਠੀਕ ਹੈ ਜੀ। ਜਿੰਨਾ ਹੈਗਾ ਸਾਰਾ ਰੀਜਨਲ ਹੈ। ਲਓ ਵੀ ਮਿੱਤਰੋ, ਮੋਗਾ ਟਰੈਕਟਰ ਮੰਡੀ ਤੇ ਪਹੁੰਚਿਆ, ਨਾਲ ਗੁਰਪ੍ਰੀਤ ਬਾਈ ਜੁੜਿਆ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ ਬਾਈ?
ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ? ਹਾਂਜੀ ਹਾਂਜੀ ਹਾਂਜੀ।
ਚੜ੍ਹਦੀ ਕਲਾ। ਤੇ ਕਿੰਨੇ ਕੁ ਟਰੈਕਟਰ ਨੇ ਬਾਈ?
ਪੰਜ ਟਰੈਕਟਰ ਹੈ ਜੀ,
ਪੰਜ ਟਰੈਕਟਰ ਨੇ, ਉੱਚੀਆਂ ਕੰਡੀਸ਼ਨਾਂ ਦੇ ਨੇ।
ਵਧੀਆ ਕੰਡੀਸ਼ਨ ਵੀਰੇ,
ਠੀਕ ਹੈ। ਕਾਪੀ ਕਾਗਜ਼ਾਂ ਦੇ ਕਿਵੇਂ ਰਹਿਣਗੇ?
ਜਮਾ ਓਕੇ ਆ ਜੀ।
ਓਕੇ ਹੈ।
ਹਾਂਜੀ
ਤੇ ਟਰੈਕਟਰ ਹੁਣ ਆਪਾਂ ਇਹ ਤੋਂ ਸਟਾਰਟ ਕਰਦੇ ਹਾਂ, ਸੋਨਾਲੀਕਾ ਤੋਂ। ਇਹਦੇ ਬਾਰੇ ਦੱਸੀ ਬਾਈ।
ਬਾਈ ਜੀ 12 ਮਾਡਲ ਹੈ, ਨੰਬਰ ਪੰਜਾਬ, ਪਹਿਲੇ ਘਰ ਦਾ ਨਗਦਾਂ ਦਾ ਨਿਕਲਿਆ ਟਰੈਕਟਰ ਆ।
ਹਾਂਜੀ, ਠੀਕ ਹੈ ਜੀ। ਪਹਿਲੇ ਘਰ ਦਾ ਨਗਦਾਂ ਦਾ। ਠੀਕ।
ਹਾਂਜੀ, ਮਗਰਲੇ ਟਾਇਰ ਟਰੈਕਟਰ ਦੇ ਨਾਲ ਦੇ ਆ, ਟਾਇਰ ਹੈਗੇ 55 60 ਪੈਸੇ,
ਕਿੰਨੇ ਕੁ ਪੈਸੇ ਨੇ? 55-60 ਪੈਸੇ ਮਗਰਲੇ ਟਾਇਰ ਨੇ ਬਾਈ, ਅਗਲੇ ਵੱਧ ਨੇ।
ਅਗਲੇ ਚੇਂਜ ਆ। ਸਾਰਾ ਟਰੈਕਟਰ ਸੀਲ ਕੱਲਾ ਕਲੱਚ ਖੁੱਲਾ, ਹਜੇ ਤਾਂ ਇਹ ਪੰਪ ਵਾਲੀਆਂ ਸੀਲਾਂ ਸੂਲਾਂ ਸਾਰੀਆਂ ਨਾਲ ਦੀਆਂ ਹੀ ਆ ਟਰੈਕਟਰ ਦੇ।
ਠੀਕ ਹੈ। ਠੀਕ ਹੈ ਜੀ।
2500 ਘੰਟਾ ਚੱਲਿਆ ਰੀਜਨਲ।
2500 ਘੰਟਾ।
ਹਾਂ,
ਕਨੋਪੀ ਵਗੈਰਾ ਲੱਗੀ ਹੋਈ ਆ ਮਿੱਤਰੋ, ਸਾਊਂਡ ਸਿਸਟਮ ਵਿੱਚ ਜਾਊ, ਸਮਾਨ ਸਾਰਾ ਨਾਲ ਦੇਣਾ।
ਸਮਾਨ ਸਾਰਾ ਨਾਲ ਹੀ ਦੇਣਾ।
ਤੇ ਇੰਜਨ ਗੇਅਰ ਦਾ ਵੀ ਉਨਾ ਹੀ ਚੰਗਾ।
ਇੰਜਨ ਗੇਅਰ ਦਾ ਜਮਾ ਓਕੇ ਆ ਜੀ, ਵਾਹ ਕੇ ਦੇਵਾਂਗੇ, ਬੰਦਾ ਹਲ ਪਾਲੇ, ਤਵੀਆਂ ਪਾਲੇ, ਰੂਟਾਵੇਟਰ ਪਾਲੇ, ਚੈੱਕ ਕਰਕੇ ਤਸੱਲੀ ਕਰਕੇ ਫੇਰ ਲੈ ਕੇ ਜਾਵੇ।
ਠੀਕ ਹੈ ਜੀ। ਠੀਕ ਹੈ ਜੀ। ਮਾਡਲ 12 ਆ ਗਿਆ ਸੀ। ਰੇਟ
ਰੇਟ ਆ ਜੀ 385 ਡਿਮਾਂਡ ਆ, ਬਾਕੀ ਮੌਕੇ ਤੇ ਮਾਨਤਾਨ ਕਰ ਦਿਆਂਗੇ।
ਬਾਕੀ ਮੌਕੇ ਤੇ ਮਾਨਤਾਨ ਹੋ ਜੂ ਮਿੱਤਰੋ।
ਹਾਂਜੀ
ਟਰੈਕਟਰ ਚੰਗਾ, ਟਰੈਕਟਰ ਦੇ ਸਕਦੇ ਹੋ। ਮੂਹਰੇ ਆ ਗਿਆ ਮਹਿੰਦਰਾ 275, ਇਹਦੇ ਬਾਰੇ ਦੱਸੀ ਬਾਈ।
ਵੇ ਬਾਈ ਜੀ 97 ਮਾਡਲ ਆ, ਹਾਈ ਸਪੀਡ ਵਾਲਾ TU, ਮੋਟੀ ਕਰੈਂਕ ਵਾਲਾ ਇੰਜਣ ਆ ਇਹਦਾ, ਟਾਇਰ ਚਾਰੇ 90 ਪੈਸੇ ਟਰੈਕਟਰ ਦੇ।
ਹਾਂਜੀ, ਠੀਕ ਹੈ ਜੀ। ਮੋਟੀ ਕਰੈਂਕ ਵਾਲਾ ਇੰਜਨ ਹੈ। ਠੀਕ ਹੈ ਜੀ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਰੰਗ।
ਇੰਜਨ ਗੇਅਰ ਦਾ ਜਮਾ ਸਹੀ, ਕਿਤੋਂ ਕੋਈ ਮਰਗਾੜ ਨਹੀਂ, ਗਲਿਆ ਨਹੀਂ, ਟੁੱਟਿਆ ਨਹੀਂ।
ਠੀਕ ਹੈ ਜੀ।
PB 13 number ਹੈ,
ਠੀਕ ਹੈ ਜੀ। PB 13 number ਹੈ। ਤੇ ਮਾਡਲ ਇਹ ਬਾਈ ਕਿੰਨੇ ਆ ਗਿਆ?
97 ਜੀ।
97। 97 ਮਾਡਲ ਦਾ ਰੇਟ ਬਾਈ?
ਰੇਟ 1.75 ਜੀ, ਬਾਕੀ ਮੌਕੇ ਤੇ ਹੋ ਜੂ ਮਾਨਤਾਨ।
1,75,000 ਡਿਮਾਂਡ ਹੈ ਮਿੱਤਰੋ। ਬਾਕੀ ਬੈਟਰੀ ਬਿਲਕੁਲ ਨਵੀਂ ਹੈ, ਬਿਲਕੁਲ ਨਵੀਂ ਬੈਟਰੀ ਹੈ ਬਾਈ।
ਬੈਟਰੀ ਵੀ ਨਵੀਂ ਆ ਟਰੈਕਟਰ ਦੀ। ਹਾਂਜੀ
ਟਰੈਕਟਰ ਚੈੱਕ ਕਰ ਸਕਦੇ ਹੋ ਤੇ ਟਰੈਕਟਰ ਚੰਗਾ। ਤੇ ਮੂਹਰੇ ਫੇਰ ਮਹਿੰਦਰਾ ਆ ਗਿਆ 265 DI, ਇਹਦੇ ਬਾਰੇ ਦੱਸੀ ਬਾਈ।
ਇਹ ਬਾਈ ਜੀ 98 ਮਾਡਲ ਟਰੈਕਟਰ ਹੈ, ਨੰਬਰ HR ਆ, ਦੋ ਵਾਰੀ ਪੰਜਾਬ 'ਚ ਨਾ ਹੋਇਆ।
98 ਮਾਡਲ। ਹਾਂਜੀ, ਦੋ ਵਾਰੀ।
ਹਾਂਜੀ, ਟਾਇਰ BKT ਦੇ ਨਵੇਂ ਆ ਟਰੈਕਟਰ ਦੇ, ਚਾਰੇ ਟਾਇਰ ਹੀ ਨਵੇਂ ਲੱਗੇ ਆ, ਕਿਤੋਂ ਕੋਈ ਗਲਿਆ ਨਹੀਂ, ਟੁੱਟਿਆ ਨਹੀਂ।
ਠੀਕ ਹੈ ਜੀ। ਟਾਇਰ BKT ਦੇ ਨਵੇਂ ਪਏ ਨੇ ਚੌਕੜਾ। ਠੀਕ ਹੈ। ਰੰਗ ਪੇਂਟ ਦਾ?
ਮਾੜੀ ਮੋਟੀ ਟਚਿੰਗ ਟੁਚਿੰਗ ਮਰਗਾੜਾ ਮਰੂੜਾਂ ਦੀ ਹੋਈ ਆ।
ਠੀਕ ਹੈ ਜੀ।
ਹਾਂ, ਉਹ ਹੇਠੋਂ ਬਾਡੀ ਲਾਈਨ ਦਾ ਰੇਨ ਵਾਲਾ ਸਾਰਾ।
ਤੇ ਸਾਰਾ ਰੀਜਨਲ ਹੈ। ਇੰਜਨ ਗੇਅਰ ਦਾ ਉਨਾ ਹੀ ਚੰਗਾ।
ਇੰਜਨ ਗੇਅਰ ਦਾ ਜਮਾਂ ਚੰਗਾ, ਪਾਵਰ ਜ਼ੋਨ ਦੀ ਬੈਟਰੀ ਜਮਾਂ ਨਵੀਂ, ਹਜੇ ਕਾਗਜ਼ ਵੀ ਨਹੀਂ ਲਏ।
ਠੀਕ ਹੈ ਜੀ। ਪਾਵਰ।
ਲਿਫਟ ਪੰਪ ਵੀ ਜਮਾਂ ਨਵਾਂ ਲੱਗਾ ਟਰੈਕਟਰ ਨੂੰ।
ਠੀਕ ਹੈ ਜੀ।
ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ। ਮਾਡਲ ਕਿੰਨੇ ਆ ਗਿਆ ਇਹ?
ਮਾਡਲ 98 ਵੀਰੇ।
98। 98 ਮਾਡਲ ਦਾ ਰੇਟ ਬਾਈ?
1.75 ਆ ਜੀ, ਬਾਕੀ ਮੌਕੇ ਤੇ ਮਾਨਤਾਨ ਹੋ ਜੂ ਪੂਰਾ।
1,75,000 ਡਿਮਾਂਡ ਆ ਮਿੱਤਰੋ।
ਇੰਜਨ ਗੇਅਰ ਦਾ ਜਮਾ ਓਕੇ, ਬੰਦਾ ਵਾਹ ਕੇ ਚੈੱਕ ਕਰਕੇ ਲੈ ਜੇ।
ਇੰਜਨ ਗੇਅਰ ਦਾ ਓਕੇ ਆ, ਜਮਾ ਬਾਹ ਕੇ ਚੈੱਕ ਕਰਕੇ ਜਾ ਸਕਦੇ ਹੋ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾਂ। ਇਹ ਮਿੱਤਰੋ 265 ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਕਿਵੇਂ ਆ ਬਾਈ, ਦੱਸੀ ਕਰਾਂ।
ਜਮਾ A1 condition ਆ ਜੀ, 93 ਮਾਡਲ ਆ, ਨੰਬਰ ਪੰਜਾਬ ਦਾ PB 4 Faridkot ਦਾ।
ਠੀਕ ਹੈ ਜੀ, ਠੀਕ ਹੈ ਜੀ।
ਜਿੰਨਾ ਟਰੈਕਟਰ ਸਾਰਾ ਰੰਗ ਰੋਗਨ ਦਾ ਹੈ ਤੇ ਓਰੀਜਨਲ ਹੀ ਆ, ਕਿਤੇ ਨਹੀਂ ਵੱਜਿਆ।
ਕਿਤੇ ਰੰਗ ਰੋਗਨ ਲੱਗਿਆ ਨਹੀਂ।
ਹਾਂਜੀ।
ਠੀਕ ਹੈ ਜੀ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ। ਟਾਇਰ ਕਿੰਨੇ ਕੁ ਪੈਸੇ ਨੇ ਗੁਰਪ੍ਰੀਤ?
ਟਾਇਰ ਹੈਗੇ ਵੀਰੇ 35 ਕੁ ਪੈਸੇ।
35 ਕੁ ਪੈਸੇ।
ਹਾਂ,
ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਸੈਂਪਲ ਕੱਪੜੇ ਵਾਲੀ ਛਾਤਰੀ ਤੇ ਇੰਜਨ ਗੇਅਰ ਦਾ ਜਮਾ ਓਕੇ ਆ।
ਜਮਾ ਸਹੀ ਹੈ ਜੀ।
ਠੀਕ ਹੈ। ਤੇ ਮਾਡਲ?
ਮਾਡਲ 93, ਨੰਬਰ ਪੰਜਾਬ।
93 ਪੰਜਾਬ ਨੰਬਰ ਤੇ ਰੇਟ?
ਇਹਦਾ 1,35,000 ਰੁਪਏ ਡਿਮਾਂਡ ਆ, 1.25 ਲੱਖ ਦਾ ਸੌਦਾ ਹੋਊਗਾ।
1.25 ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੈੱਕ ਕਰ ਸਕਦੇ ਹੋ, ਚੰਗਾ ਟਰੈਕਟਰ ਹੈ। ਤੇ ਮੂਹਰੇ ਆ ਗਿਆ 265 DI ਫੇਰ, ਇਹਦੇ ਬਾਰੇ ਦੱਸੀ ਬਾਈ।
ਇਹ 95 ਮਾਡਲ ਟਰੈਕਟਰ ਆ ਵੀਰੇ, ਜਿੰਨਾ ਹੈਗਾ ਸਾਰਾ ਹੀ ਓਰੀਜਨਲ A to Z, ਜਮਾ A1 condition ਆ ਟਰੈਕਟਰ ਦੀ।
ਠੀਕ ਹੈ ਜੀ। ਜਿੰਨਾ ਹੈਗਾ ਸਾਰਾ ਰੇਨ ਵਾਲਾ। ਠੀਕ ਹੈ ਜੀ। ਟਰੈਕਟਰ ਚੈੱਕ, ਟਾਇਰਾਂ ਦੀ ਕੰਡੀਸ਼ਨ?
ਟਾਇਰ 90 ਪੈਸੇ ਆ, ਸੀਟ ਦੇ ਟਾਇਰ ਆ,
ਠੀਕ ਹੈ, 90 ਪੈਸੇ ਟਾਇਰ ਨੇ, ਸੀਐਟ ਦੇ ਟਾਇਰ ਨੇ, ਸੈਂਪਲ ਕੱਪੜੇ ਵਾਲੀ ਛਾਤਰੀ ਆ ਗਈ। ਇੰਜਨ ਗੇਅਰ ਦਾ ਕਿਵੇਂ ਰਹੂ?
ਜਮਾ ਓਕੇ ਆ ਜੀ।
ਇੰਜਨ ਗੇਅਰ ਦਾ ਬਾਈ ਕਹਿੰਦਾ ਜਮਾ ਓਕੇ ਆ। ਤੇ ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ ਮਿੱਤਰੋ। ਕਿੰਨੇ ਮਾਡਲ ਆ ਗਿਆ?
ਮਾਡਲ 95 ਵੀਰੇ।
ਰੇਟ?
ਰੇਟ 1,80,000, 65,000 ਦਾ ਸੌਦਾ ਹੋਊਗਾ।
ਦੇਣਾ? 1,65,000 ਦਾ ਸੌਦਾ ਹੋਊਗਾ ਬਈ।
ਹਾਂ,
ਟਰੈਕਟਰ ਚੰਗਾ, ਟਰੈਕਟਰ ਤੁਸੀਂ ਦੇ ਸਕਦੇ ਹੋ। ਗੁਰਪ੍ਰੀਤ, ਇਸ ਤੋਂ ਇਲਾਵਾ?
ਇੱਕ ਬਾਈ ਸੋਨਾਲੀਕਾ ਸੈਂਟਰ ਗੇਅਰ ਵਾਲਾ 2001 ਮਾਡਲ ਆਪਣੇ ਘਰੇ ਖੜਾ ਨਵਿਆਂ ਟਾਇਰਾਂ 'ਚ, 11 6 ਦੀ ਟਰਾਲੀ ਬਿਨਾਂ ਜੈਕ ਤੋਂ ਖੜੀ ਆ ਜੀ ਇੱਕ।
ਠੀਕ ਹੈ ਜੀ, ਠੀਕ ਹੈ ਜੀ,
ਇੱਕ ਅਰਜਨ 555 ਸਿੰਪਲ ਸਟੀਅਰਿੰਗ 'ਚ ਖੜਾ ਜੀ ਘਰੇ, 6 ਮਾਡਲ ਨਵਿਆਂ ਟਾਇਰਾਂ 'ਚ।
ਠੀਕ ਹੈ ਜੀ। ਤੇ ਇੰਨਾ ਮਾਲ ਖੜੇ ਖੜਾ।
ਹਾਂ, ਇੰਨਾ ਮਾਲ ਹੀ ਹੁਣ ਹਾਲ ਦੀ ਘੜੀ। ਹਾਂਜੀ, ਮੰਗੇ ਵਾਲਾ ਪਿੰਡ ਆ ਜੀ, ਮੋਗਾ ਜ਼ਿਲ੍ਹਾ।
ਪਿੰਡ ਕਿਹੜਾ ਪੈ ਗਿਆ ਬਾਈ? ਮੰਗੇ ਵਾਲਾ ਪਿੰਡ, ਮੋਗਾ ਜ਼ਿਲ੍ਹਾ।
ਹਾਂਜੀ।
ਤੇ ਮੋਬਾਈਲ ਨੰਬਰ ਕਿੰਨਾ ਬਾਈ?
97812 18734, 97812 18734।
ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ ਜੀ ਜਾਣਕਾਰੀ ਦੇਣ ਲਈ।
ਹਾਂਜੀ, ਓਕੇ ਵੀਰੇ।
ਇਹ ਬਾਈ ਦਾ ਮੋਬਾਈਲ ਨੰਬਰ ਹੈ ਬਾਈ, ਕਰਕੇ ਕੰਟੈਕਟ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਬਾਈ ਜੀ ਕਰ ਲਿਓ ਫੋਲੋ। ਅਗਲੀ ਵੀਡੀਓ ਨਾਲ ਮਿਲਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।